ਸਾਲ ਪੂਰੇ ਹੋਣ ਤੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੇ ਵੱਲੋਂ ਸ਼ਹਿਰ ਦੇ ਹਨੂਮਾਨ ਚੌਕ ਦੇ ਵਿਖੇ ਪ੍ਰਦਰਸ਼ਨ ਕੀਤਾ ਗਿਆ। ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਪ੍ਰਦਰਸ਼ਨ ਦੇ ਦੌਰਾਨ ਭਾਜਪਾ ਵਰਕਰਸ ਆਪ ਸਰਕਾਰ ਦੇ 3 ਸਾਲ ਕਾਰਨ ਜਿਹੜਾ ਹੈ 3 ਸਾਲ ਕਾਨੂੰਨ ਵਿਵਸਥਾ ਦਾ ਬੁਰਾ ਹਾਲ, ਜਨਤਾ ਪੁੱਛ ਰਹੀ ਸਵਾਲ, ਕੀ ਕੀਤਾ ਹੈ 3 ਸਾਲ ਜਿਹੇ ਨਾਅਰੇ ਲਿਖੀਆਂ ਤਖਤੀਆਂ ਲਹਿਰਾ ਰਹੇ ਸਨ। ਭਾਜਪਾ ਆਗੂਆਂ ਦਾ ਕਹਿਣਾ ਹੈ ਕਿ ਨਾ ਤਾਂ ਆਮ ਆਦਮੀ ਪਾਰਟੀ ਸਰਕਾਰ ਨੇ 3 ਸਾਲਾਂ ਦੇ ਵਿੱਚ ਕੋਈ ਵਾਅਦਾ ਪੂਰਾ ਕੀਤਾ ਹੈ ਤੇ ਨਾ ਹੀ ਕੋਈ ਗਾਰੰਟੀ। ਕਿਸਾਨਾਂ ਨੂੰ ਫਸਲਾਂ ਤੇ ਐਮਐਸਪੀ ਦੇਣ ਦੇ ਮਾਮਲੇ ਦੇ ਵਿੱਚ ਵੀ ਆਪ ਸਰਕਾਰ ਫੇਲ ਸਾਬਿਤ ਹੋਈ ਹੈ।
24-24 ਘੰਟਿਆਂ ਦੇ ਵਿੱਚ ਕਹਿੰਦੇ ਸੀ ਐਮਐਸਪੀ ਦੇਣ ਵੱਲੋਂ। ਅੱਜ ਇਹਨਾਂ ਨੇ ਜਿਹੜੇ ਕਿਤੇ ਵੀ ਜਿਹੜੀ ਆ ਐਮਐਸਪੀ ਦਿਖਦੀ ਨਹੀਂ ਵੀ ਪੰਜਾਬ ਦੇ ਲਈ। ਅੱਜ ਕਿਸਾਨ ਜਿਹੜਾ ਖੱਜਲ ਖੁਆਰ ਹੋ ਰਿਹਾ ਔਰ ਸਾਰੀ ਦੀ ਸਾਰੀ ਗੱਲ ਜਿਹੜੀ ਆ ਸੈਂਟਰ ਸਰਕਾਰ ਤੇ ਭਾਰਤ ਸਰਕਾਰ ਤੇ ਥੋਪੀ ਜਾ ਰਹੀ ਹੈ। ਔਰ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਆਪਣੇ ਪੰਜਾਬ ਦੇ ਲੋਕਾਂ ਨੂੰ, ਗੁਰਦਾਸਪੁਰ ਦੇ ਵਾਸੀਆਂ ਨੂੰ, ਕਿ ਅੱਜ ਜੇ ਹਰਿਆਣੇ ਦੀ ਇਲੈਕਸ਼ਨ ਹੋਈ ਸੀ ਔਰ ਭਾਰਤੀ ਜਨਤਾ ਪਾਰਟੀ ਨੇ ਇਲੈਕਸ਼ਨ ਤੋਂ ਪਹਿਲਾਂ ਹਰਿਆਣੇ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਐਮਐਸਪੀ ਦੇਣ ਦਾ। ਅੱਜ ਉਹਨਾਂ ਨੇ ਜਦੋਂ ਵੀ ਸੈਸ਼ਨ ਤੋਂ ਪਹਿਲਾਂ, ਸਰਕਾਰ ਬਣਨ ਤੋਂ ਬਾਅਦ ਪਹਿਲੇ ਸੈਸ਼ਨ ਦੇ ਵਿੱਚ ਜਿਹੜੀ ਪਹਿਲਾਂ ਐਮਐਸਪੀ ਦੇਣ ਦੀ ਗੱਲ ਕੀਤੀ ਸੀ, ਉਹ ਵਾਅਦਾ ਪੂਰਾ ਕਰਕੇ ਅੱਜ ਹਰਿਆਣੇ ਦੇ ਲੋਕਾਂ ਨੂੰ 23 ਦੀ 23 ਫਸਲਾਂ ਦੇ ਉੱਤੇ ਐਮਐਸਪੀ ਜਿਹੜੀ ਅੱਜ ਮਿਲ ਰਹੀ ਆ। ਅੱਜ ਉੱਥੋਂ ਦਾ ਕਿਸਾਨ ਖੁਸ਼ਹਾਲ। ਅੱਜ ਪੁੱਛ ਕੇ ਦੇਖੋ, ਪੰਜਾਬ ਦੇ ਲੋਕਾਂ ਨੇ ਜਾ ਕੇ ਫਸਲ ਜਿਹੜੀ ਹਰਿਆਣੇ 'ਚ ਵੇਚੀ ਹੈ ਇਸ ਵਾਰ ਝੋਨਾ ਜਿਹੜਾ ਹੈ ਆਪਣਾ। ਸੋ ਮੈਂ ਤੁਹਾਡੇ ਨਾਲ ਦੱਸਣਾ ਚਾਹੁੰਦਾ ਕਿ ਅੱਜ ਲਾਅ ਐਂਡ ਆਰਡਰ ਦੀ ਇਹੋ ਜਿਹੀ ਸਥਿਤੀ ਬਣ ਚੁੱਕੀ ਆ ਕਿ ਚਾਹੇ ਸਾਡਾ ਵਪਾਰੀ ਵਰਗ ਹੋਵੇ, ਚਾਹੇ ਬਾਜ਼ਾਰ ਦੇ ਦੁਕਾਨਦਾਰ ਭਰਾ ਸਾਥੀ ਨੇ, ਅੱਜ ਸਾਰੇ ਹੀ ਪਰੇਸ਼ਾਨ ਨੇ ਕਿ ਘਰੋਂ ਨਿਕਲਣਾ ਤਾਂ ਔਖਾ ਆ, ਦੁਕਾਨਾਂ ਤੇ ਬੈਠਣਾ ਵੀ ਔਖਾ ਹੋ ਗਿਆ ਕਿ ਪਤਾ ਨਹੀਂ ਕਿਹੜੇ ਵੇਲੇ ਕਿੰਨੇ ਆਣ ਕੇ ਕਿੱਥੇ ਗੋਲੀ ਮਾਰ ਦੇਣੀ ਆ। ਸੋ ਇਹੋ ਜਿਹੇ ਹਾਲਾਤ ਬਣ ਚੁੱਕੇ ਆ ਸਾਡੇ ਪੰਜਾਬ ਦੇ। ਬੜੇ ਮੰਦਭਾਗੀ ਨਾਲੇ ਗੱਲਾਂ ਕਰਨੀਆਂ ਪੈ ਰਹੀਆਂ ਨੇ ਕਿ ਕਿੱਦਾਂ ਦਾ ਖੁਸ਼ਹਾਲ ਪੰਜਾਬ ਸੀ, ਅੱਜ ਕਿਹੋ ਜਿਹੇ ਸਮੇਂ 'ਚ ਲਿਆ ਕੇ ਇਹਨਾਂ ਨੇ ਖੜਾ ਕਰ ਦਿੱਤਾ। ਅੱਜ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਸੜਕਾਂ ਤੇ ਆਈ ਆ। ਅੱਜ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਅਹੁਦੇਦਾਰ ਸਾਹਿਬਾਨ ਔਰ ਮੰਡਲ ਸਤਰ ਦੇ ਉੱਤੇ ਸਾਰੇ ਪ੍ਰੋਗਰਾਮ ਜਿਹੜੇ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਰੋਸ ਪ੍ਰਦਰਸ਼ਨ ਦੇ ਕੀਤੇ ਜਾ ਰਹੇ ਨੇ। ਸੋ ਇਹਦੇ ਵਿੱਚ ਅੱਜ ਸਾਰੇ ਸਾਡੇ ਵੱਖ-ਵੱਖ ਮੰਡਲ ਦੇ ਜਿਹੜੇ ਅਹੁਦੇਦਾਰ ਸਾਹਿਬਾਨ ਔਰ ਵਰਕਰ ਸਾਹਿਬਾਨ ਪਹੁੰਚੇ ਨੇ।
ਪੰਜਾਬ ਦੇ ਅੰਦਰ ਕੋਈ ਵੀ ਜਿਹੜਾ ਇਨਸਾਨ ਹੈ, ਨਾਗਰਿਕ ਹੈ, ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮੰਨ ਰਿਹਾ। ਨਸ਼ਾਖੋਰੀ, ਗੁੰਡਾਗਰਦੀ, ਗੈਂਗਵਾਰ ਇੰਨਾ ਕੁ ਵੱਧ ਗਿਆ ਕਿ ਪੰਜਾਬ ਦੇ ਜਿਹੜੇ ਲੋਕ ਨੇ ਸੋਚਣ ਤੇ ਮਜਬੂਰ ਨੇ ਕਿ ਪੰਜਾਬ 'ਚ ਰਹਿ ਰਹੇ ਆ ਕਿ ਕਿਸੇ ਖਤਰਨਾਕ ਸੂਬੇ ਦੇ ਵਿੱਚ ਰਹਿ ਰਹੇ ਆ। ਸੋ ਇਸ ਸਰਕਾਰ ਨੂੰ, ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਅੱਜ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸੜਕਾਂ ਦੇ ਉਤਰ ਰਹੇ ਨੇ ਔਰ ਇਹ ਜਿਹੜਾ ਹੈ ਰੋਸ ਪ੍ਰਦਰਸ਼ਨ ਕਰਕੇ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਕੰਮ ਕਰ ਰਹੇ ਨੇ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਨੇ ਕਿ ਉਹ ਪੰਜਾਬ ਦੇ ਹਿੱਤਾਂ ਨੂੰ ਧਿਆਨ 'ਚ ਰੱਖਣ, ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਕੰਮ ਕਰੇ।
ਭਾਰਤੀ ਜਨਤਾ ਪਾਰਟੀ।